ਕਿਸਾਨ ਦੀ ਮੌਤ ਹੋ ਗਈ ਆ। ਇਹ ਕਿਸਾਨ DC ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੇ ਸੀ, ਪਰ ਹੁਣ ਇਹਨਾਂ ਦੇ ਵੱਲੋਂ ਰੋਡ ਦੇ ਉੱਪਰ ਲਾਸ਼ ਨੂੰ ਰੱਖ ਕੇ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ ਔਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ ਕਿ ਰੋਡ ਨੂੰ ਜਿਹੜਾ ਜਾਮ ਕਰਕੇ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਲਾਸ਼ ਨੂੰ ਵੀ ਜਿਹੜਾ ਰੋਡ ਦੇ ਉੱਪਰ ਸੜਕ ਤੇ ਰੱਖ ਲਿਆ ਗਿਆ। ਰਣਜੀਤ, ਲਾਸ਼ ਨੂੰ ਰੋਡ ਦੇ ਉੱਪਰ ਰੱਖ ਕੇ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਾਰਨ ਆ? ਰੋਡ ਦੇ ਉੱਪਰ ਰੱਖਣ ਦਾ ਕੀ ਕਾਰਨ ਆ?
ਵੇਖੋ ਜੀ, ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਵਿਧਾਇਕ ਆ, ਜਿਹਦੇ ਕਾਰਨ ਸਾਰਾ ਕੰਮ ਹੋਇਆ, MLA ਵਿਧਾਇਕ ਰਜਨੀਸ਼ ਦਹੀਆ, ਉਹਨਾਂ ਤੇ ਜਿਹੜਾ ਉਹਦੇ ਤੇ ਪਰਚਾ ਕੀਤਾ ਜਾਵੇ। ਨਾਲ ਜਿੰਨੇ ਵੀ ਦੋਸ਼ੀ ਬੰਦੇ ਆ ਜਿਨ੍ਹਾਂ ਦੇ ਕਾਰਨ ਇਹ ਹੋਇਆ, ਉਹਦੇ ਬੰਦੇ ਛੱਡੇ ਹੋਏ ਬੰਦੇ ਆ, ਉਹਨਾਂ ਸਾਰਿਆਂ ਤੇ ਐਫ ਆਈ ਆਰ ਦਰਜ ਕੀਤੀ ਜਾਵੇ। ਉਨੀ ਦੇਰ ਅਸੀਂ ਜਿਹੜੀ ਲਾਸ਼ ਆ ਇੱਥੋਂ ਨਹੀਂ ਚੱਕਾਂਗੇ ਜਿੰਨੀ ਦੇਰ ਉਹਨਾਂ ਦੋਸ਼ੀਆਂ ਤੇ ਐਫ ਆਈ ਆਰ ਦਰਜ ਨਹੀਂ ਹੁੰਦੀ। ਤੇ ਸਰਕਾਰ ਵੱਲੋਂ ਘੱਟੋ ਘੱਟ ਇੱਕ ਕਰੋੜ ਰੁਪਈਏ ਦਾ ਜਿਹੜਾ ਉਹ ਰਾਸ਼ੀ ਇਹਨੂੰ ਦੇਵੇ। ਸਾਡਾ ਜਿਹੜਾ ਸ਼ਹੀਦ ਕਿਸਾਨ ਆ ਮਹਿੰਦਰ ਸਿੰਘ, ਘੱਟੋ ਘੱਟ ਇੱਕ ਕਰੋੜ ਰੁਪਈਆ ਉਹ ਬੈਂਕ ਦੀ ਜਿਹੜੀ ਜਿੰਨੀ ਵੀ ਆ ਕਰਜ਼ਾ ਸੀ ਸਾਰਾ ਉਹ ਮਾਫ ਕਰੇ, ਜਿੰਨੀਆਂ ਵੀ ਜਿਹੜੀਆਂ ਸਾਡੀਆਂ ਮੰਗਾਂ ਮੰਨੇ, ਫਿਰ ਅਸੀਂ ਜਿਹੜੀ ਲਾਸ਼ ਚੱਕਾਂਗੇ। ਨਹੀਂ ਤਾਂ ਜਿੰਨੀ ਦੇਰ ਵਿਧਾਇਕ ਤੇ ਐਫ ਆਈ ਆਰ ਕਰਕੇ ਸਾਨੂੰ ਕਾਪੀ ਨਹੀਂ ਮਿਲਦੀ, ਉਨੀ ਦੇਰ ਅਸੀਂ ਨਹੀਂ ਚੱਕਾਂਗੇ।
ਹੂੰ ਨਹੀਂ, ਵਿਧਾਇਕ ਤੇ ਐਫ ਆਈ ਆਰ ਦੀ ਗੱਲ ਤੁਸੀਂ ਕਿਉਂ ਕਰਦੇ ਹੋ? ਵਿਧਾਇਕ ਦਾ ਕੀ ਇਹਦੇ 'ਚ ਰੋਲ ਹੈਗਾ?
ਵੇਖੋ ਜੀ, ਵਿਧਾਇਕ ਦਾ ਸਾਰਾ ਰੋਲ ਆ, ਉਹ ਵਾਰੀ ਵਾਰੀ ਚਿੱਠੀ ਕਢਵਾ ਕੇ ਲੈ ਕੇ ਆਉਂਦਾ ਠੇਕੇ ਤੇ ਦੇਣ ਵਾਸਤੇ ਜ਼ਮੀਨਾਂ ਵੀ ਦੋ ਸੌ ਤੋਂ ਜ਼ਿਆਦਾ ਆਬਾਦਕਾਰ ਜਿਹੜੇ ਆ ਉਹਨਾਂ ਨੂੰ ਉਜਾੜੋ। ਸਾਨੂੰ ਮੇਰੇ ਜਿਹੜੇ ਬੰਦੇ ਆਪਦੇ ਖਾਸ ਆਉਂਦੇ ਉਹਨਾਂ ਨੂੰ ਮੈਂ ਜਿਹੜੇ ਵਿੱਚ ਵਾੜਾਂ ਜ਼ਮੀਨ ਦੇ। ਜਿਸ ਦਿਨ ਬੋਲੀ ਰੱਖੀ ਗਈ ਸੀ ਤਹਿਸੀਲ ਦੇ ਵਿੱਚ, ਉਸ ਦਿਨ ਵੀ ਸਾਰੇ ਜਿੰਨੇ ਵੀ ਉਹਦੇ ਬਲਾਕ ਦੇ ਸੀ ਅਹੁਦੇਦਾਰ, ਜਿੰਨੀ ਵੀ ਲੀਡਰਸ਼ਿਪ ਸਾਰੀ ਉੱਥੇ ਮੌਕੇ ਤੇ ਮੌਜੂਦ ਸੀ। ਉਹਨਾਂ ਨੂੰ ਖੁਸ਼ ਕਰਨ ਵਾਸਤੇ ਦੋ ਸੌ ਪਰਿਵਾਰ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਉਜਾੜ ਰਿਹਾ। ਸਾਰੇ ਦੇਣ ਜਿਹੜੀ ਆ MLA ਰਜਨੀਸ਼ ਦਹੀਆ ਦੀ ਆ। ਅਸੀਂ ਕਹਿੰਦੇ ਵੀ ਉਹਦੇ ਤੇ ਜਿਹੜੀ ਐਫ ਆਈ ਆਰ ਦਰਜ ਕਰੇ ਪਰ ਸਰਕਾਰ ਪ੍ਰਸ਼ਾਸਨ ਫਿਰੋਜ਼ਪੁਰ, ਜਦੋਂ ਉਨੀ ਦੇਰ ਅਸੀਂ ਨਹੀਂ ਚੱਕਾਂਗੇ। ਸਾਰਾ ਕਰਤਾ ਧਰਤਾ ਵਿਧਾਇਕ ਹੀ ਆ।
ਹੂੰ ਇਹ ਇਹਨਾਂ ਇਹ ਕਿਸਾਨ ਦਾ ਕੀ ਨਾਮ ਹੈਗਾ, ਕਿਹੜਾ ਪਿੰਡ ਇਹਨਾਂ ਦਾ ਔਰ ਮੌਤ ਕਿਵੇਂ ਹੋਈ ਤੇ ਕਿੱਥੇ ਹੋਈ ਹੈ?
ਇਹਦਾ ਨਾਂ ਹੈਗਾ ਜੀ ਮਹਿੰਦਰ ਸਿੰਘ ਆ, ਭੰਬਾ ਜੀ ਪਿੰਡ ਦਾ, ਗਰੀਬ ਕਿਸਾਨ ਆ। ਇਹਦੀ ਮਾਲਕੀ ਤੇ ਕੁਛ ਕੱਚੀ ਜ਼ਮੀਨ ਜਿਹੜੀ ਆ ਉਹ ਸਤਲੁਜ ਦਰਿਆ ਜਿਹੜਾ ਗੇਟ ਨੰਬਰ ਇੱਕ ਸੌ ਪਚਾਨਵੇਂ ਤੋਂ ਪਾਰ ਆ। ਇਹ ਉੱਥੋਂ ਵਿਚਾਰਾ ਆਪਦੇ ਖੇਤ ਤੋਂ ਜਦੋਂ ਜ਼ਮੀਨ ਵਿੱਚ ਗਿਆ, ਉੱਥੇ ਇਹਨੂੰ ਜ਼ਮੀਨ ਜਿਹੜੀ ਖਾਲੀ ਪਈ ਵੇਖੀ ਇਹਨੇ, ਬੀ ਐਸ ਐਫ ਨੇ ਨਹੀਂ ਬੀਜਣ ਦਿੱਤੀ। ਪਹਿਲਾਂ ਵੀ ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਸੀ, ਉੱਥੇ ਹੀ ਇਹਨੂੰ ਜਿਹੜਾ ਹਾਰਟ ਅਟੈਕ ਹੋ ਗਿਆ। ਸਾਡੇ ਕਿਸਾਨਾਂ ਨੇ ਚੱਕ ਕੇ ਲੈ ਕੇ ਬਾਹਰ ਲੈ ਕੇ ਆਂਦਾ ਇਹਨੂੰ, ਬਾਅਦ 'ਚ ਇਹਨੂੰ ਦਾਖਲ ਕਰਵਾਇਆ ਗਿਆ ਤੇ ਰਾਤ ਜਿਹੜਾ ਇਹਨੂੰ ਆ ਬੇਹੋ ਬੇਹੋਸ਼ੀ ਦੀ ਹਾਲਤ ਵਿੱਚ ਲੈ ਕੇ ਆਂਦਾ ਉੱਥੋਂ ਇਹਨੂੰ। ਤੇ ਜਦੋਂ ਫਿਰ ਰਾਤ ਨੂੰ ਇਹ ਫਰੀਦਕੋਟ ਜਿਹੜਾ ਜੇਰੇ ਇਲਾਜ ਇਹਦੀ ਜਿਹੜੀ ਆ ਮੌਤ ਹੋ ਗਈ ਸੀਗੀ।
ਹੂੰ ਹੂੰ ਇਹ ਮੌਤ ਅਟੈਕ ਨਾਲ ਹੋਈ ਦੱਸੀ ਜਾ ਰਹੀ ਜਾਂ ਕਾਹਦੇ ਨਾਲ?
ਬਹੁਤ ਡਿਪਰੈਸ਼ਨ ਦੇ ਵਿੱਚ ਸੀਗੇ। ਇਹ ਵੇਖੋ ਜੀ, ਬਾਕੀ ਪੋਸਟਮਾਰਟਮ ਦੇ ਵਿੱਚ ਪਤਾ ਲੱਗ ਜੂ। ਡਿਪਰੈਸ਼ਨ ਹੋਇਆ ਇਹਨਾਂ ਨੂੰ, ਡਿਪਰੈਸ਼ਨ ਦੇ ਕਾਰਨ ਬਣਿਆ ਸਾਰਾ ਮੌਤ ਜਿਹੜੀ। ਡਿਪਰੈਸ਼ਨ ਹੋਣ ਕਰਕੇ ਦੁਖੀ ਸੀਗਾ, ਕਿਉਂਕਿ ਜਿਹੜਾ ਵੀ ਇਹਦੇ ਕੋਲ ਇਨਕਮ ਦਾ ਸੋਰਸ ਕੋਈ ਹੋਰ ਤਾਂ ਹੈ ਨਹੀਂ, ਉਹ ਜ਼ਮੀਨ ਆ, ਰੋਜੀ ਰੋਟੀ ਉਹੀ ਆ। ਉਹਦੇ ਤੇ ਜਿਹੜਾ ਹੈਗਾ ਸਰਕਾਰ ਵੱਲੋਂ ਰੋਕ ਲਾਈ ਹੋਈ ਸੀ। ਜਿਹੜੀ ਫਸਲ ਆ ਉਹ ਬੀਜੀ ਨਹੀਂ ਗਈ, ਜੋ ਕਿ ਬੀਜੀ ਆ ਉੱਥੇ ਦਰਿਆ ਨੇ ਪਾਣੀ ਪਾਣੀ ਨਾਲ ਜਿਹੜਾ ਹੜ੍ਹ ਆਉਣ ਨਾਲ ਰੇਤਾ ਪੈ ਗਈ। ਉਹ ਸਾਰੀ ਜਿਹੜੀ ਟੈਨਸ਼ਨ ਸੀ, ਡਿਪਰੈਸ਼ਨ ਸੀ, ਉਸ ਕਰਕੇ ਮੌਤ ਹੋਈ ਸਾਰੀ।
ਹੁਣ ਤੁਸੀਂ ਲਾਸ਼ ਰੋਡ ਤੇ, ਇਹ ਮੇਨ ਰੋਡ ਤੇ DC ਦਫ਼ਤਰ ਦੇ ਸਾਹਮਣੇ, ਕੋਲੇ ਐਸਐਸਪੀ ਦਫ਼ਤਰ ਹੈ, ਇੱਥੇ ਰੱਖ ਕੇ ਪ੍ਰੋਟੈਸਟ ਇਵੇਂ ਕਰਦੇ ਰਹੋਗੇ?
ਬਿਲਕੁਲ ਜੀ, ਜਿੰਨੀ ਦੇਰ ਜਿਹੜੇ ਦੋਸ਼ੀ ਆ ਵਿਧਾਇਕ ਦੇ ਨਾਲ ਜਾਂ ਵਿਧਾਇਕ ਆ, ਉਹਨਾਂ ਤੇ ਐਫ ਆਈ ਆਰ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਲਾਂਚ ਨਹੀਂ ਕੀਤੀ ਜਾਂਦੀ, ਉਨੀ ਦੇਰ ਜਿਹੜਾ ਉਹਨਾਂ 'ਚ ਜਿਹੜਾ ਸਾਡਾ ਇਹ ਰੋਸ ਵੀ ਰਹੂਗਾ। ਇੱਥੇ ਲਾਸ਼ ਰੱਖ ਕੇ ਅਸੀਂ ਜਿਹੜਾ ਪ੍ਰੋਟੈਸਟ ਕਰਾਂਗੇ ਉਹਦਾ।
ਹੂੰ ਪ੍ਰਧਾਨ ਜੀ, ਕੀ ਲੱਗਦਾ ਕਿ ਇਹ ਤੁਸੀਂ ਵਿਧਾਇਕ ਦੇ ਉੱਪਰ ਕਹਿ ਰਹੇ ਹੋ ਕਿ ਐਫ ਆਈ ਆਰ ਵਿਧਾਇਕ ਦੇ ਉੱਪਰ ਕੀਤੀ ਜਾਵੇ, ਲਾਸ਼ ਨੂੰ ਵੀ ਤੁਸੀਂ ਇੱਥੇ ਰੋਡ ਦੇ ਉੱਪਰ ਰੱਖ ਕੇ ਜਿਹੜਾ ਪ੍ਰੋਟੈਸਟ ਲਗਾਤਾਰ ਕਰ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਵਿਧਾਇਕ ਦਾ ਤਾਂ ਵਾਰ-ਵਾਰ ਨਾਂ ਲਿਆ ਜਾਂਦਾ ਕਿ ਇਹ ਏਰੀਆ ਜਿਹੜਾ ਹੈਗਾ ਤੇਰਾਂ ਹਜ਼ਾਰ ਏਕੜ ਤੋਂ ਉੱਪਰ ਹੈ, ਜਿਹੜਾ ਕਿ ਇਕੱਲੇ ਫਿਰੋਜ਼ਪੁਰ ਦੇ ਨਾਂ ਤੇ ਹੀ ਇੱਥੋਂ ਹੀ ਸ਼ੁਰੂਆਤ ਕੀਤੀ ਜਾਂਦੀ ਹੈ। ਵਿਧਾਇਕ ਇੱਕ ਨਾ ਕ੍ਰੈਡਿਟ ਲੈਣਾ ਚਾਹੁੰਦਾ ਆਪਦੀ ਸਰਕਾਰ ਦੇ ਵਿੱਚ ਵੀ ਜਿਹੜੀ ਇਸ ਜ਼ਮੀਨ ਦੇ ਉੱਤੇ ਉਹ ਅੱਖ ਰੱਖਦਾ, ਇਹਨਾਂ ਲੋਕਾਂ ਨੂੰ ਉਹ ਉਜਾੜਨਾ ਚਾਹੁੰਦਾ। ਇਸ ਵਾਸਤੇ ਅਸੀਂ ਮੰਗ ਰੱਖਦੇ ਹਾਂ ਕਿ ਵਿਧਾਇਕ ਦੇ ਉੱਤੇ ਕਾਰਵਾਈ ਜ਼ਰੂਰੀ ਬਣਦੀ ਹੈ। ਇਸ ਵਾਸਤੇ ਅਸੀਂ ਤਾਂ ਵਾਰ-ਵਾਰ ਉਹਦਾ ਨਾਂ ਲੈਂਦੇ ਹਾਂ, ਕਿਉਂਕਿ ਉਹਨੇ ਪਹਿਲਾਂ ਵੀ ਸਾਡੇ ਤੋਂ ਕਰੀਬਨ ਦੋ ਸਾਲ ਸਰਕਾਰ ਢਾਈ ਸਾਲ ਹੋ ਗਏ ਚੱਲਦੀ ਨੂੰ, ਦੋ ਸਾਲ ਦਾ ਇਸ ਜ਼ਮੀਨ ਦੇ ਮਗਰ ਪਿਆ ਹੋਇਆ। ਪਹਿਲਾਂ ਵੀ ਦੋ ਵਾਰੀ ਧਰਨਾ ਲੱਗਿਆ, ਹੁਣ ਤੀਜੀ ਵਾਰ ਫਿਰ ਬੈਠੇ ਆ। ਕਿਤੇ ਫਸਲ ਵੱਢਣ ਨਹੀਂ ਦਿੰਦਾ ਬੀਜੀ, ਕਿਤੇ ਕਿਸੇ ਗੱਲ ਤੋਂ ਡਿੱਕਾ ਪਾ ਦਿੰਦਾ, ਕਿਤੇ ਕਿਸੇ ਗੱਲ ਤੋਂ। ਹੁਣ ਪਿਛਲੇ ਸੱਤਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਉਹ ਬੋਲੀ ਕਰਾਉਣੀ ਚਾਹੁੰਦਾ ਸੀ, ਜਿਹੜੀ ਕਿ ਸਾਡੀ ਜਥੇਬੰਦੀ ਨੇ ਉੱਥੇ ਧਰਨਾ ਦੇ ਕੇ ਉਹ ਬੋਲੀ ਨੂੰ ਰੁਕਵਾਇਆ।
ਬਿਲਕੁਲ, ਤਾਂ ਅ, ਕਥਿਤ ਜਿਹੜੇ ਇਲਜ਼ਾਮ ਨੇ ਉਹ ਅ, ਵਿਧਾਇਕ ਤੇ ਲੱਗ ਰਹੇ ਨੇ, ਫਿਰੋਜ਼ਪੁਰ ਦਿਹਾਤੀ ਵਿਧਾਇਕ ਤੇ ਇਲਜ਼ਾਮ ਲੱਗ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਇਹਨਾਂ ਕਿਸਾਨਾਂ ਦੇ ਵੱਲੋਂ। ਇਹ ਉਹ ਜਗ੍ਹਾ ਹੈ ਡੀਸੀ ਕੰਪਲੈਕਸ ਦੇ ਬਿਲਕੁਲ ਗੇਟ ਦੇ ਸਾਹਮਣੇ। ਹੁਣ ਵੀ ਇੱਕ ਮਹੀਨੇ ਤੋਂ ਉੱਪਰ ਇਹਨਾਂ ਨੂੰ ਹੋ ਚੁੱਕਿਆ। ਇਸ ਤੋਂ ਪਹਿਲਾਂ ਵੀ ਦੋ ਵਾਰ ਜਿਹੜਾ ਅ, ਪ੍ਰਦਰਸ਼ਨ ਲਗਾਤਾਰ ਇਹ ਕਰਦੇ ਰਹੇ ਨੇ, ਲੇਕਿਨ ਹੁਣ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਲੇਕਿਨ ਗੱਲ ਕਰੀਏ ਤਾਂ ਅ, ਹੁਣ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਕਿਸਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਆ। ਜਿਹੜਾ ਕਿਸਾਨ ਹੈ ਇਸੇ ਧਰਨੇ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਕਿ ਉਸ ਦਾ ਵੀ ਜਿਹੜੀ ਜ਼ਮੀਨ ਦਾ ਮਸਲਾ ਤਾਰੋ ਪਾਰ ਵਾਲਾ ਸੀਗਾ, ਜੋ ਸੱਤ ਸੌ ਤੀਹ ਅ, ਕਿੱਲਿਆਂ ਦੇ ਆਸ-ਪਾਸ ਦੱਸਿਆ ਜਾ ਰਿਹਾ। ਫਿਲਹਾਲ ਇਹ ਲੋਕ ਮੰਗ ਕਰ ਰਹੇ ਨੇ ਕਿ ਮੌਜੂਦਾ ਵਿਧਾਇਕ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਜਾਵੇ, ਕਿਉਂਕਿ ਇਹ ਪੂਰਾ ਜਿਹੜੇ ਕਾਰਨ ਨੇ ਉਹ ਵਿਧਾਇਕ ਨੂੰ ਦੱਸਦੇ ਨੇ। ਕਥਿਤ ਤੌਰ ਤੇ ਇਹਨਾਂ ਦੇ ਵੱਲੋਂ ਇਹ ਇਲਜ਼ਾਮ ਲਾਏ ਜਾ ਰਹੇ ਨੇ। ਦੂਜੇ ਪਾਸੇ ਇਹ ਰੋਡ ਆਲਰੇਡੀ ਪਹਿਲਾਂ ਹੀ ਇੰਨੀ ਬੰਦ ਸੀ ਔਰ ਇੱਕੋ ਪਾਸਿਓਂ ਜਿਹੜੀ ਆ ਹੁਣ ਟ੍ਰੈਫਿਕ ਲਗਾਤਾਰ ਚੱਲ ਰਹੀ ਆ ਔਰ ਇਸ ਪਾਸੇ ਜਿਹੜੇ ਅ, ਲ- ਲਾਸ਼ ਨੂੰ ਰੱਖ ਕੇ ਅ, ਬੈਠੇ ਨੇ ਅ, ਕਿਸਾਨ ਬਿਲਕੁਲ ਸੜਕ ਦੇ ਵਿਚਾਲੇ ਔਰ ਇਧਰਲੇ ਪਾਸੇ ਰੋਡ ਚੱਲ ਰਿਹਾ ਔਰ ਸਾਰੇ ਪਾਸੇ ਅ, ਪੁਲਿਸ ਅ, ਲੱਗੀ ਹੋਈ ਆ ਔਰ ਪੁਲਿਸ ਟ੍ਰੈਫਿਕ ਨੂੰ ਇੱਧਰ ਉੱਧਰ ਡਾਈਵਰਟ ਕਰਨ ਤੇ ਲੱਗੀ ਆ। ਪਰ ਦੂਜੇ ਪਾਸੇ ਇਹਨਾਂ ਦਾ ਕਹਿਣਾ ਹੈ ਕਿ ਉਨੀ ਦੇਰ ਤੱਕ ਅਸੀਂ ਇਹ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਐਫ ਆਈ ਆਰ ਵਿਧਾਇਕ ਦੇ ਉੱਪਰ ਦਰਜ ਨਹੀਂ ਕੀਤੀ ਜਾਂਦੀ। ਹਾਲਾਂਕਿ ਕਥਿਤ ਦੋਸ਼, ਕਥਿਤ ਇਲਜ਼ਾਮ ਇਹਨਾਂ ਵੱਲੋਂ ਲਾਏ ਗਏ ਸੀ। ਹਾਲਾਂਕਿ ਇਸ ਦਾ ਪੁਸ਼ਟੀ ਵੀ ਅਸੀਂ ਨਹੀਂ ਕਰਦੇ ਕਿ ਇਸ ਦੀ ਮੌਤ ਕਿਵੇਂ ਹੋਈ ਆ, ਅਟੈਕ ਨਾਲ ਹੋਈ ਆ ਜਾਂ ਕਿਵੇਂ ਹੋਈ ਆ। ਇਹ ਕਥਿਤ ਦੋਸ਼ ਨੇ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਇਹ ਗੱਲ ਸਾਹਮਣੇ ਆਏਗੀ ਕਿ ਆਖਰਕਾਰ ਇਸ ਦੀ ਮੌਤ ਹੋਈ ਕਿਵੇਂ ਆ। ਦੂਸਰੀ ਗੱਲ, ਵਿਧਾਇਕ ਦੇ ਉੱਪਰ ਲਗਾਤਾਰ ਇਲਜ਼ਾਮ ਲੱਗ ਰਹੇ ਨੇ ਕਿ ਵਿਧਾਇਕ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਜਾਵੇ। ਇਹ ਕਥਿਤ ਦੋਸ਼ ਕਿਸਾਨ ਯੂਨੀਅਨ ਦੇ ਵੱਲੋਂ ਅ, ਰੱਖੇ ਗਏ ਨੇ ਕਿ ਉਹਨਾਂ ਦੇ ਉੱਪਰ ਅ, ਕਾਰਵਾਈ ਕੀਤੀ ਜਾਵੇ। ਫਿਲਹਾਲ ਇਸ ਬਾਬਤ ਕੀ ਕੁਝ ਕਾਰਵਾਈ ਹੁੰਦੀ ਹੈ, ਕੀ ਕੁਝ ਪ੍ਰਸ਼ਾਸਨ ਕਰਦਾ ਹੈ ਜਾਂ ਫਿਰ ਇਹ ਪ੍ਰਦਰਸ਼ਨ ਕਿੰਨੀ ਦੇਰ ਤੱਕ ਕਰਦੇ ਨੇ, ਇਹ ਆਉਣ ਵਾਲੇ ਸਮੇਂ ਤੇ ਨਿਰਭਰ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।